ਅਸੀਂ ਤਾਂ ਉਹਨਾਂ ਦੇ ਚਰਨਾਂ ਨੂੰ ਸਪਰਸ਼ ਕਰਦੇ ਹਾਂ, ਮੱਥਾ ਟੇਕਦੇ ਹਾਂ।
ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ।
ਮਹਾਰਾਜ ਕਹਿਣ ਲੱਗੇ, ਪਰਮੇਸ਼ਰ ਤੋਂ ਬਿਨਾਂ ਕਿਸੇ ਪ੍ਰਕਾਰ ਕਰਕੇ ਵੀ ਜੀਵ ਜਿਹੜਾ ਉਹ ਸੁੱਖ ਨਹੀਂ ਪ੍ਰਾਪਤ ਕਰ ਸਕਦਾ। ਭਾਵੇਂ ਜਿੰਨੇ ਮਰਜ਼ੀ ਵਿਸ਼ੇ ਭੋਗ ਲਏ, ਪਦਾਰਥ ਭੋਗ ਲਏ। ਇੱਥੇ ਵੱਡੇ ਵੱਡੇ ਜਿਹੜੇ ਇਉਂ ਕਹਿ ਲਓ ਸੁੱਖ ਭੋਗਣ ਵਾਲੇ ਨੇ, ਉਹ ਸਾਰੇ ਕਈ ਵਾਰ ਨੀਂਦ ਦੀਆਂ ਗੋਲੀਆਂ ਖਾ ਕੇ ਸੌਂਦੇ ਆ, ਕਈ ਵਾਰ ਨਸ਼ੇ ਦੀਆਂ ਗੋਲੀਆਂ ਖਾ ਕੇ ਸੌਂਦੇ ਆ, ਨੀਂਦ ਨਹੀਂ ਆਉਂਦੀ। ਵਿਣ ਪ੍ਰਭ ਕਿਉ ਸੁਖ ਪਾਈਐ? ਮਹਾਰਾਜ ਕਹਿੰਦੇ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸੁੱਖ ਨਹੀਂ ਪ੍ਰਾਪਤ ਹੋ ਸਕਦਾ ਹੈ। ਦੂਜੀ ਨਾਹੀ ਜਾਏ, ਜਿਹੜੀ ਦੂਜੀ ਦ્વੈਤ ਭਾਵਨਾ ਹੈ ਉਹ ਨਹੀਂ ਜਾਂਦੀ ਹੈ। ਦੂਜੀ ਨਾਹੀ ਜਾਏ, ਮਹਾਰਾਜ ਕਹਿੰਦੇ ਹੋਰ ਕੋਈ ਸਾਧਨ ਨਹੀਂ ਜਿਹਦੇ ਦੁਆਰਾ ਜਿਹੜਾ ਉਹ ਸੁੱਖ ਪ੍ਰਾਪਤ ਹੋ ਸਕੇ। ਕਿਉਂਕਿ ਜੇ ਕੋਈ ਬੰਦਾ ਕਹੇ ਵੀ ਧਨ ਕਮਾਉਣ ਦੇ ਵਿੱਚ ਸੁੱਖ ਹੈ, ਤੇ ਮਹਾਰਾਜ ਜੀ ਕਹਿਣ ਲੱਗੇ, ਭਾਈ ਜਿਹੜਾ ਧਨ ਕਮਾਉਣਾ ਇਹਦੇ ਵਿੱਚ ਵੀ ਸੁੱਖ ਨਹੀਂ। ਸੁਖ ਨਾਹੀ ਬਹੁਤਾ ਧਨ ਖਾਟੇ। ਕਹਿੰਦੇ ਭਾਵੇਂ ਬੰਦਾ ਜਿੰਨਾ ਮਰਜ਼ੀ ਧਨ ਇਕੱਠਾ ਕਰ ਲਵੇ, ਗਰੀਬ ਨਵਾਜ ਮਹਾਰਾਜ ਕਹਿਣ ਲੱਗੇ ਧਨ ਕਮਾਉਣ ਦੇ ਨਾਲ ਸੁੱਖ ਥੋੜ੍ਹੀ ਮਿਲਦਾ, ਸੁੱਖ ਮਿਲਦਾ ਪਰਮੇਸ਼ਰ ਵਾਹਿਗੁਰੂ ਦੀ ਬੰਦਗੀ ਕਰ।